ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਕੰਮ ਤੋਂ ਵਾਪਸ ਜਾ ਰਹੇ, ਪਰ ਦੋ ਵੱਜ ਚੁੱਕੇ ਆ, ਲੇਟ ਬਹੁਤ ਬਹੁਤ ਜ਼ਿਆਦਾ ਹੋ ਗਏ ਆ। ਤੇ ਉਸਮਾਨ ਟੂਲ ਪਲਾਜ਼ੇ ਤੇ ਖੜੇ ਤਰਨ ਤਾਰਨ ਅਸੀਂ, ਤੇ ਆਪਣੇ ਕਿਸਾਨ ਭਰਾ ਵੀ ਬੈਠੇ ਇੱਥੇ, ਤੇ ਲੰਗਰ ਲੰਗਰ ਦੀ ਸਾਰਾ ਕੁਝ ਚੱਲ ਰਿਹਾ। ਤੇ ਬਾਕੀ ਬਾਈ ਜੀ ਬਸ ਸਤਿ ਸ਼੍ਰੀ ਅਕਾਲ ਜੀ।
ਮੈਂ ਖਾਲਸਾ ਵਾਹਿਗੁਰੂ ਫਤਿਹ ਜੀ।
ਬੜਾ ਵੇਖੋ ਜੀ, ਬਹੁਤ ਜ਼ਿਆਦਾ ਇਹ ਇੱਕ ਨਾ ਬਲੀਦਾਨ ਹੀ ਹੈ ਜੀ ਇਹ ਤੁਹਾਡਾ, ਹਨਾ ਜੀ? ਤੇ ਚਲੋ
ਇਹ ਜੀ ਤੁਹਾਡੇ ਅਸੀਂ ਤੁਹਾਡੇ ਬੱਚਿਆਂ ਪਿੱਛੇ, ਦੇਖੋ ਜੀ, ਅਸੀਂ ਤਾਂ ਆਪਦੀਆਂ ਉਮਰਾਂ ਜਿਹੜੀਆਂ ਨਾ ਪੂਰੀਆਂ ਕਰ ਚੁੱਕੇ ਹਾਂ, ਹਨਾ।
ਹਾਂਜੀ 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 ਹਾਂਜੀ
ਹੁਣ ਤੁਹਾਡੇ ਬੱਚਿਆਂ ਦੇ ਭਵਿੱਖ ਵਾਸਤੇ, ਕਿਉਂਕਿ ਅੱਜ ਕੱਲ੍ਹ ਸਰਕਾਰਾਂ ਜਿਹੜੀਆਂ ਨਾ ਤੁਹਾਡੇ ਭਵਿੱਖ ਨਾਲ ਬੜਾ ਵੱਡਾ ਖਿਲਵਾੜ ਕਰ ਰਹੀਆਂ, ਔਰ ਤੁਹਾਡੇ ਹੱਕਾਂ ਦੀ ਰਾਖੀ ਵਾਸਤੇ ਅਸੀਂ ਵੀ, ਵੇਖੋ, ਸਾਡੀ ਉਮਰ ਇਹ ਸੜਕਾਂ ਤੇ ਪੈਣ ਵਾਲੀ ਨਹੀਂ,
ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ। ਨਹੀਂ ਜੀ ਨਹੀਂ। ਦੇਖੋ ਜੀ, ਮੈਂ ਨਾ ਆਪ ਨਾ ਮੈਂ ਨਾ ਵੇਖ ਨਾ ਰੋਜ਼ ਲੰਘਦਾ ਤੇ ਮਨ ਨੂੰ ਜੋ ਠੇਸ ਹੁੰਦੀ, ਇਹ ਨਹੀਂ ਇਹਦੇ ਕੋਈ, ਇਹ ਨਹੀਂ ਕਿ ਗੱਲ ਕਿਸਾਨਾਂ ਦਾ, ਇਹ ਹਰੇਕ ਦੇ ਭਲਾ।
ਠੀਕ ਹੈ ਨਾ? ਨਹੀਂ, ਵੇਖੋ ਜੀ, ਬਿਲਕੁਲ ਬਿਲਕੁਲ, ਪੂਰੇ ਅਵਾਮ ਦਾ।
ਹਾਂਜੀ
ਵੇਖੋ, ਜਿਹੜਾ ਆਪਾਂ ਅੱਗੇ ਦੋ ਹਜ਼ਾਰ ਵੀਹ ਦੇ ਵਿੱਚ ਉੱਥੇ ਦਿੱਲੀ ਮੋਰਚਾ ਲਾਇਆ, ਉਹ ਵੀ ਪੂਰੇ ਅਵਾਮ ਨੇ ਉਹਦਾ ਸਾਥ ਦਿੱਤਾ, ਤੇ ਤੇ ਅਵਾਮ ਦਾ ਸਾਥ ਮਿਲਣ ਕਰਕੇ ਆਪਾਂ ਦਿੱਲੀ ਮੋਰਚਾ ਜਿਹੜਾ ਉਹ ਜਿੱਤਿਆ।
ਹਾਂਜੀ ਹਾਂਜੀ ਹਾਂਜੀ। ਇਮਾਨ ਨਾਲ ਦਿੱਤਾ, ਬਿਲਕੁਲ ਜੀ। ਠੀਕ ਹੈ ਜੀ।
ਠੀਕ ਆ, ਚਲੋ ਸਰਕਾਰਾਂ ਦੀ ਬੇਈਮਾਨੀ ਹੋ ਗਈ, ਅੱਜ ਦੁਬਾਰਾ ਮੋਰਚਾ ਲਾਉਣਾ ਪਿਆ। ਮੰਗੀਆਂ ਹੋਈਆਂ ਮੰਗਾਂ ਨੂੰ ਰਿਟਰਨ ਦੇ ਵਿੱਚ ਨਾ ਦੇਣ ਕਰਕੇ ਸਾਨੂੰ ਦੁਬਾਰਾ ਮੋਰਚਾ ਲਾਉਣਾ ਪਿਆ, ਲੈਣਾ ਪਾ ਰਿਹਾ, ਠੀਕ ਠੀਕ ਹੈ ਨਾ?
ਆ ਫੇਰ ਲਾਣਾ ਪਏਗਾ, ਬਿਲਕੁਲ ਸਹੀ ਗੱਲ ਹੈ ਜੀ। ਹਾਂਜੀ ਹਾਂਜੀ ਹਾਂਜੀ।
ਨਹੀਂ ਤੇ ਇਹ ਇਹੋ ਮੰਗਾਂ ਦੋ ਸਾਲ ਪਹਿਲਾਂ ਬਾਈ ਦੇ ਵਿੱਚ ਮਨਵਾ ਲਈਆਂ ਸੀ ਸਾਰੀਆਂ ਆਪਾਂ,
ਬਿਲਕੁਲ ਜੀ ਬਿਲਕੁਲ।
ਠੀਕ ਹੈ ਨਾ?
ਤੇ ਬਾਈ ਜੀ ਫਿਰ ਆਪਾਂ ਤੁਸੀਂ ਕਿੱਥੋਂ ਆਉਣਾ?
ਅਸੀਂ ਜੀ ਇੱਥੋਂ, ਸਾਡਾ ਡਿਸਟ੍ਰਿਕਟ ਮੋਗਾ, ਤਹਿਸੀਲ ਧਰਮਕੋਟ, ਰਾਮਗੜ੍ਹ ਜੀ।
ਹਾਂਜੀ। ਠੀਕ, ਪਿੰਡ ਕਿਹੜਾ ਜੀ? ਰਾਮਗੜ੍ਹ, ਠੀਕ ਹੈ।
ਹਾਂਜੀ
ਤੇ ਵੇਲੋ ਘੱਟੋ ਘੱਟ ਸੌ ਕਿਲੋਮੀਟਰ ਤੋਂ ਵੇਲੋ ਇੱਥੇ ਬੈਠੇ ਆ, ਠੀਕ ਹੈ ਨਾ?
ਹਾਂਜੀ। ਨਹੀਂ ਜੀ, ਇਹ ਤਾਂ ਹਾਂਜੀ,
ਤੇ ਇਹ ਨਾ ਬਲੀਦਾਨ ਆ ਜਾਓ, ਆਪਾਂ ਤੁਹਾਨੂੰ ਦਿਖਾਉਂਦੇ ਆ ਰਜਾਈਆਂ ਰਜੂਈਆਂ ਸਾਰਾ ਕੁਝ, ਲੰਗਰ ਹਰ ਵਾਰ ਚੱਲੀ ਜਾਂਦਾ, ਚਾਹ ਦਾ ਲੰਗਰ ਵੇਲੋ ਬੈਠੇ ਆ, ਤੇ ਇਹਨਾਂ ਨੂੰ ਕੋਈ ਕੋਈ ਖਾਸ ਨਹੀਂ ਗੀ, ਇਹ ਆਪਣੇ ਲਈ ਬੈਠੇ ਆ।
ਵੇਖੋ ਜੀ ਇੱਧਰ
ਆਹ ਵੇਖੋ,
ਆ ਵੇਖੋ, ਬਜ਼ੁਰਗ ਸੁੱਤੇ ਪਏ ਨੇ
ਇਹ ਜ਼ਮੀਨਾਂ ਜਾਇਦਾਦ ਬੰਦੇ ਵੇਖ ਲਓ ਤੇ ਭੁੰਜੇ ਪਏ ਆ ਬਾਈ ਹੁਣੇ ਸੜਕ ਤੇ ਭੁੰਜੇ ਵੇਖ ਲਓ ਸੜਕ ਤੇ ਪਏ ਆ।
ਸੜਕ ਤੇ, ਸੜਕ ਤੇ ਭੁੰਜੇ ਵੀ ਸੜਕ ਤੇ। ਹਾਂਜੀ,
ਤੇ ਕਿਹਦੇ ਲਈ? ਇਹ ਆਪਣੇ ਲਈ ਪਏ ਆ ਜੀ। ਇਹ ਇਹ ਨਹੀਂ ਗੱਲ ਕਿ ਕੋਈ ਜੇ ਮੰਨ ਲਓ ਹਰੇਕ ਬਰਾਦਰੀ ਆ।
ਤੁਹਾਨੂੰ ਆਜੋ, ਤੁਹਾਨੂੰ ਕਿਚਨ ਵੀ ਦਿਖਾਉਂਦੇ, ਕਿਚਨ ਵੀ ਆਓ ਜੀ।
ਹਾਂਜੀ ਹਾਂਜੀ ਹਾਂਜੀ। ਆਜੋ, ਕਿਸੇ ਕੋਲ ਨਹੀਂ ਪਸੰਦ ਤੁਹਾਨੂੰ। ਸਤਿ ਸ਼੍ਰੀ ਅਕਾਲ ਜੀ।
ਦੇਖੋ ਸਾਰਾ ਉਹ ਸਾਡਾ ਸਟੋਰ ਜਿਹਨੂੰ ਤੁਸੀਂ ਕਹਿ ਦਿੰਦੇ ਜੇ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਬੜਾ
ਤੇ ਬਾਈ ਜੀ ਫਿਰ ਇੱਥੇ ਹਰ ਵਾਰ ਨਾ ਚਾਹ ਪਾਣੀ ਲੰਗਰ ਚੱਲਦਾ, ਰੋਟੀ ਚੱਲਦਾ।
ਸਭ ਕੁਝ ਆ ਜਾ
ਚਲੋ ਵਧੀਆ ਮਹਾਰਾਜ, ਦੇਖੋ ਇਹ ਮੈਂ ਤਾਂ ਕਹਿੰਦਾ ਜਲਦੀ ਨਿਬੜੇ ਕੰਮ ਜੀ। ਹਾਂਜੀ ਹਾਂ
ਬੱਚਿਆਂ ਵਾਸਤੇ ਆ। ਅਸੀਂ ਤਾਂ ਕਹਿੰਦੇ ਵੀ ਜਲਦੀ।
ਹਾਂਜੀ ਹਾਂ। ਤੇ ਕੋਈ ਹੋਊਗਾ ਹੱਲ ਹੁਣ ਜੀ ਇੱਧਰ? ਗੱਡੀ ਆਈ ਜੀ, ਕੋਈ ਨਹੀਂ, ਇਹ ਗਲਤ ਆ ਗਿਆ, ਗਲਤ ਆ ਗਿਆ, ਪਿੱਛੇ ਲੈ ਜਾ, ਪਿੱਛੇ ਲੈ ਜਾਓ ਜੀ, ਗਲਤ ਆ ਗਿਆ।
ਉਹ ਗਲਤ ਆ ਗਈ ਨਾ, ਗਲਤ ਆ ਗਈ।
ਬਾਕੀ ਚਲੋ ਇਹ ਇਹ ਗੱਲ ਹੈ ਜੀ, ਇੱਕ ਹੋਰ ਗੱਲ ਆ, ਚਲੋ ਇਹ ਜਿਹੜੇ ਆਹ ਗੱਡੀਆਂ ਲੰਘਦੀਆਂ ਹਨਾ ਜੀ, ਇਹਨਾਂ ਨੂੰ ਉਹਨੂੰ ਵੀ ਅਕਸਰ ਖਰਚਾ ਪੈਂਦਾ ਹੀ ਹੈ ਜੀ ਇਹਨਾਂ ਨੂੰ। ਹਾਂ, ਉਹ ਅਕਸਰ ਜਿਹੜੇ ਗੱਡੀਆਂ ਲੰਘਦੇ, ਵੱਡੇ ਟਰਾਲੇ ਲੰਘਦੇ ਜਾਂ ਕੋਈ ਵੀ ਗੱਡੀ ਲੰਘਦੀ ਆ, ਉਹ ਸੌ ਪੰਜਾਹ ਜਿੰਨੀ ਕੁ ਤੁਹਾਡੀ ਗੁੰਜਾਇਸ਼ ਪਾ ਕੇ ਜਾਓ। ਉਹ ਵੀ ਆਪਾਂ ਜਦੋਂ ਲੰਘਦੇ ਆ, ਉਹ ਕੋਈ ਪੰਜ ਸੱਤ ਸੌ ਰੁਪਏ ਖਰਚਾ ਪੈਂਦਾ ਹੀ ਆ, ਤੇ ਉਹ ਵੀ ਵੇਖਦੇ ਹੀ ਆ, ਨਹੀਂ ਜੀ?
ਬਿਲਕੁਲ ਜੀ,
ਤੇ ਐਵੇਂ ਆਪਾਂ ਆ ਵੇਖ ਲਓ, ਹੁਣ ਗੱਡੀ ਜਾਂਦੀ ਪਈ, ਹੁਣ ਇਹ ਨਹੀਂ ਮਤਲਬ ਕਿ ਕੋਈ ਸੌ ਪੰਜਾਹ ਪਾ ਜੇ ਇਹਨਾਂ ਨੇ ਘਰੇ ਰੱਖਣੇ ਆ।
ਬਿਲਕੁਲ
ਇਹ ਤੁਸੀਂ ਤੁਹਾਡੇ ਲਈ ਲੱਗਿਆ ਲੰਗਰ ਹੈਂ, ਜਿੰਨਾ ਤੁਹਾਡੇ ਗੁੰਜਾਇਸ਼ ਤੁਸੀਂ ਦੇ ਕੇ ਜਾਓ, ਕਿ ਨਹੀਂ ਭਾਈ ਜੀ?
ਬਿਲਕੁਲ ਬਿਲਕੁਲ।
ਹਾਂਜੀ ਹਾਂ,
ਦੇਖੋ ਜੀ, ਇਹ ਤਾਂ ਲੋਕਾਂ ਨਾਲ ਹੀ ਹਨਾ, ਉਹ ਉਹਨੂੰ ਗੁਰੂ ਕਾ ਲੰਗਰ ਫੇਰ ਹੀ ਕਿਹਾ ਜਾਂਦਾ ਜੇ ਪੂਰਾ ਆਵਾਮ ਦਾ ਵਿੱਚ ਸਹਿਯੋਗ ਹੋਵੇ।
ਲੋਕਾਂ ਨਾਲ ਹੀ ਹੈ ਜੀ। ਹਾਂਜੀ ਹਾਂ, ਸਮਾਂ ਸਹਿਯੋਗ ਬਿਲਕੁਲ ਜੀ।
ਜੇ ਜੇ ਉਹ ਮਤਲਬ ਤੁਸੀਂ ਲਾਓ ਜਾਂ ਮੈਂ ਲਾਵਾਂ, ਉਹ ਇਕੱਲੇ ਦਾ ਲੰਗਰ ਨਹੀਂ ਗਿਣਿਆ ਜਾਂਦਾ।
ਨਹੀਂ ਨਹੀਂ ਗਿਆ ਜੀ,
ਆਵਾਮ ਹੀ ਜੇ ਉਹਨੂੰ ਚਲਾਵੇ ਤਾਂ ਫੇਰ ਹੀ ਚੱਲਦਾ ਗੁਰੂ ਕਾ ਲੰਗਰ, ਕਿਉਂਕਿ ਸਾਡੇ ਗੁਰੂਆਂ ਦੀ ਸਿੱਖਿਆ ਸੀ ਉਸ ਟਾਈਮ ਰਾਜਾ ਮਹਾਰਾਜਾ ਨੂੰ ਉਹਨਾਂ ਕਿਹਾ ਵੀ ਕਿਸੇ ਇੱਕ ਤੋਂ ਲੈ ਕੇ ਨਹੀਂ, ਸਾਡੀ ਗੁਰੂ ਦੀ ਸੰਗਤ ਲੰਗਰ ਚਲਾਏਗੀ ਤੇ ਪੰਗਤ ਦੇ ਵਿੱਚ ਬੈਠ ਕੇ ਜਿਹੜਾ ਲੰਗਰ ਉਹ ਚੱਲੇਗਾ, ਤੇ ਉਹ ਲੰਗਰ ਉਹੀ ਹੈ ਜਿਹੜਾ ਪੂਰੀ ਸੰਗਤ ਦੇ ਸਹਿਯੋਗ ਨਾਲ ਚੱਲੇਗਾ।
ਨਹੀਂ ਨਹੀਂ। ਹਾਂਜੀ ਹਾਂਜੀ ਹਾਂਜੀ, ਬਿਲਕੁਲ। ਤਾਂ ਬੜਾ ਸਿਰੇ ਚੜੂਗਾ ਜੀ ਬਸ ਹੁਣ। ਚਲੋ ਠੀਕ ਹੈ ਜੀ, ਤੇ ਵੀਡੀਓ ਵੱਧ ਤੋਂ ਵੱਧ ਲਾਈਕ ਸ਼ੇਅਰ ਕਰਦੇ ਬਸ, ਕਮੈਂਟ ਤੁਸੀਂ ਕਰ ਹੀ ਦੇਣੇ ਆ।
ਠੀਕ ਹੈ ਜੀ।
ਤੇ ਮੈਂ ਵਾਰ ਫੇਰ ਬੇਨਤੀ ਕਰਨਾ, ਜਿੰਨੀਆਂ ਗੱਡੀਆਂ ਲੰਘਦੀਆਂ ਇੱਥੇ ਕੋਈ ਨਾ ਕੋਈ ਸਹਿਯੋਗ ਪਾ ਕੇ ਜਾਓ, ਠੀਕ ਹੈ ਨਾ ਜੀ? ਤੇ ਇੱਥੇ ਮੇਰੇ ਵੀਰ ਸਭ ਦਾ ਭਲਾ ਹੀ ਆ। ਸਤਿ ਸ਼੍ਰੀ ਅਕਾਲ।